Lawrence Bishnoi ਦੇ ਇੰਟਰਵਿਊ ਦਾ ਮਾਮਲਾ ਇਸ ਵਕਤ ਸੁਰਖੀਆਂ ਦੇ ਵਿੱਚ ਬਣਿਆ ਹੋਇਆ ਹੈ, ਕਿਉਂਕਿ ਹਾਈ ਕੋਰਟ ਨੇ ਇਸ ਪੂਰੇ ਮਾਮਲੇ ਦੇ ਵਿੱਚ ਇੱਕ ਵਿਸ਼ੇਸ਼ ਜਾਂਚ ਟੀਮ ਗਠਿਤ ਕਰ ਦਿੱਤੀ ਹੈ, ਜੋ ਕਿ ਆਈਪੀਐਸ ਪ੍ਰਬੋਧ ਕੁਮਾਰ ਦੀ ਅਗਵਾਈ ਦੇ ਵਿੱਚ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਗੱਲਬਾਤ ਇਸ ਸਾਹਮਣੇ ਆ ਰਹੀ ਹੈ ਕਿ ਹੁਣ ਇਹ ਵਿਸ਼ੇਸ਼ ਜਾਂਚ ਟੀਮ ਰਾਜਸਥਾਨ ਦੇ ਜੇਲ੍ਹ ਅਧਿਕਾਰੀਆਂ ਕੋਲੋਂ ਪੁੱਛਗਿੱਛ ਕਰੇਗੀ ਇਸ ਮਾਮਲੇ ਦੇ ਵਿੱਚ, ਕਿਉਂਕਿ ਹਾਈ ਕੋਰਟ ਦੇ ਵਿੱਚ ਪੰਜਾਬ ਪੁਲਿਸ ਵੱਲੋਂ ਸਾਫ਼ ਕਿਹਾ ਗਿਆ ਹੈ ਕਿ ਇਹ ਜੋ ਇੰਟਰਵਿਊ ਲਾਰੈਂਸ ਬਿਸ਼ਨੋਈ ਦੀ ਹੋਈ ਸੀ, ਉਹ ਪੰਜਾਬ ਦੀ ਕਿਸੇ ਵੀ ਜੇਲ੍ਹ ਦੇ ਵਿੱਚ ਨਹੀਂ ਹੋਈ, ਕਿਉਂਕਿ ਪਹਿਲਾਂ ਇੱਕ ਗੱਲ ਸਾਹਮਣੇ ਆ ਰਹੀ ਸੀ ਕਿ ਪੰਜਾਬ ਦੀ ਹਾਈ ਸਿਕਿਉਰਿਟੀ ਬਠਿੰਡਾ ਜੇਲ੍ਹ ਦੇ ਵਿੱਚ ਲਾਰੈਂਸ ਬਿਸ਼ਨੋਈ ਦੀ ਜੋ ਇੰਟਰਵਿਊ ਹੈ ਉਹ ਹੋਈ ਸੀ। ਪਰ ਪੰਜਾਬ ਪੁਲਿਸ ਦੇ ਡੀਜੀਪੀ ਦੀ ਇੱਕ ਦਿਨ ਬਾਅਦ ਹੀ ਪ੍ਰੈਸ ਕਾਨਫਰੰਸ ਸਾਹਮਣੇ ਆਉਂਦੀ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਦੀ ਬਠਿੰਡਾ ਜੇਲ੍ਹ ਦੇ ਵਿੱਚ ਇਹ ਇੰਟਰਵਿਊ ਨਹੀਂ ਹੋਈ, ਕਿਉਂਕਿ ਜਿਸ ਵਕਤ ਇੰਟਰਵਿਊ ਹੋਈ ਬਠਿੰਡਾ ਜੇਲ੍ਹ ਦੇ ਵਿੱਚ ਲਾਰੈਂਸ ਬਿਸ਼ਨੋਈ ਨਹੀਂ ਸੀਗਾ। ਦੋ FIR ਇਸ ਪੂਰੇ ਮਾਮਲੇ ਦੇ ਵਿੱਚ ਹੁਣ ਤੱਕ ਦਾਇਰ ਕੀਤੀ ਗਈਆਂ ਨੇ। ਸੋ ਸਾਡੇ ਸੀਨੀਅਰ ਪੱਤਰਕਾਰ ਨਵਜੋਤ ਸਿੰਘ ਧਾਲੀਵਾਲ ਇਸ ਪੂਰੇ ਖਬਰ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਜੁੜ ਚੁੱਕੇ ਨੇ। ਨਵਜੋਤ ਜੀ, ਲਾਰੈਂਸ ਬਿਸ਼ਨੋਈ ਦਾ ਇੰਟਰਵਿਊ ਦਾ ਜੋ ਮਾਮਲਾ ਹੈ, ਵਿਸ਼ੇਸ਼ ਜਾਂਚ ਟੀਮ ਬਣਾਈ ਗਈ ਹੈ। ਗੱਲਬਾਤ ਸਾਹਮਣੇ ਆ ਰਹੀ ਹੈ ਕਿ ਰਾਜਸਥਾਨ ਦੇ ਜੋ ਜੇਲ੍ਹ ਅਧਿਕਾਰੀ ਨੇ ਉਹਨਾਂ ਕੋਲੋਂ ਹੁਣ ਪੁੱਛਗਿੱਛ ਕਰੇਗੀ, ਪਰ ਸਵਾਲ ਹੈ ਕਿ ਰਾਜਸਥਾਨ ਦੀ ਕਿਸ ਜੇਲ੍ਹ ਦੇ ਜੇਲ੍ਹ ਅਧਿਕਾਰੀਆਂ ਕੋਲੋਂ ਇਹ ਪੁੱਛਗਿੱਛ ਹੋਵੇਗੀ?
ਡੈਫੀਨਿਟਲੀ ਜਿਸ ਅਦਾਲਤ, ਜਿਸ ਜੇਲ੍ਹ ਦੇ ਉੱਤੇ ਸ਼ੱਕ ਹੈ, ਉਸ ਜਿੱਥੇ ਜਿੱਥੇ ਲਾਰੈਂਸ ਨੂੰ ਉਸ ਜੇਲ੍ਹ ਦੇ ਵਿੱਚ ਬੰਦ ਰੱਖਿਆ ਗਿਆ, ਉਹਨਾਂ ਤੋਂ ਇਹ ਪੁੱਛਗਿੱਛ ਜਿਹੜੀ ਕੀਤੀ ਜਾ ਸਕਦੀ ਹੈ, ਕਿਉਂਕਿ ਬੜੀ ਸਪੈਸੀਫਿਕ ਜੇਲ੍ਹਾਂ ਨੇ ਜਿਨ੍ਹਾਂ ਦੇ ਵਿੱਚ ਲਾਰੈਂਸ ਬਿਸ਼ਨੋਈ ਨੂੰ ਰੱਖਿਆ ਗਿਆ, ਚਾਹੇ ਉਹ ਬਠਿੰਡਾ ਦੀ ਜੇਲ੍ਹ ਹੋਵੇ, ਚਾਹੇ ਉਹ ਖਰੜ ਦੀ ਜੇਲ੍ਹ ਹੋਵੇ, ਜਾਂ ਰਾਜਸਥਾਨ ਦੀਆਂ ਕੁਝ ਜੇਲ੍ਹਾਂ ਨੇ ਉਹਦੇ ਵਿੱਚੋਂ, ਚਾਹੇ ਫਿਰ ਗੁਜਰਾਤ ਦੀ ਜੇਲ੍ਹ ਹੈ। ਤੇ ਜਿਹੜੀ ਇੰਟਰਵਿਊ ਦੀ ਜਿਹੜੀ ਗੱਲ ਉੱਠੀ ਹੈ, ਉਹ ਦਰਅਸਲ ਇਹ ਹੈ ਕਿ ਜਦੋਂ ਇਸ ਦੇ ਵਿੱਚ ਵਿਰੋਧੀ ਧਿਰਾਂ ਨੇ ਸਵਾਲ ਚੱਕੇ ਕਿ ਇੱਕ ਗੈਂਗਸਟਰ ਜਿਹੜਾ ਕਿ ਜੇਲ੍ਹ ਦੇ ਵਿੱਚੋਂ ਪਲੈਨਿੰਗ ਕਰਕੇ ਔਰ ਉਹ ਮਤਲਬ ਜਿਹੜਾ ਉਸ ਦਾ ਮੇਨ ਕਨਸਪੀਰੇਟਰ ਹੈ, ਉਸ ਦੇ ਵਿੱਚ ਉਹਦੀ ਕਨਸਪੀਰੇਸੀ ਸਾਹਮਣੇ ਆ ਚੁੱਕੀ ਹੋਵੇ, ਉਹ ਇੰਟਰਵਿਊਜ਼ ਦੇ ਵਿੱਚ ਇਸ ਗੱਲ ਦਾ ਜ਼ਿਕਰ ਕਰ ਚੁੱਕਿਆ ਹੋਵੇ ਕਿ ਉਹਨੇ ਜ਼ਿੰਮੇਵਾਰੀ ਲਈ ਹੋਵੇ ਕਿ ਇਹ ਕਤਲ ਅਸੀਂ ਕਰਵਾਇਆ, ਤਾਂ ਉਸ ਤੋਂ ਬਾਅਦ FIR ਦਰਜ ਕਰਨ ਦੇ ਹਾਈ ਕੋਰਟ ਦੇ ਆਦੇਸ਼ਾਂ ਤੋਂ ਬਾਅਦ ਉਹਨਾਂ ਨਿਰਦੇਸ਼ਾਂ ਦੀ ਪਾਲਣਾ ਕਰਦੇ ਹੋਏ SIT ਇਸ ਵੱਲ ਤੁਰੀ ਹੈ। ਔਰ ਇੱਥੇ ਹੁਣ ਇਸ ਗੱਲ ਨੂੰ ਇਨਵੈਸਟੀਗੇਟ ਜਿਹੜਾ ਹੈ ਉਹ ਕੀਤਾ ਜਾਵੇਗਾ ਕਿ ਕਿਹੜੀ ਕਿਹੜੀ ਜੇਲ੍ਹ ਦੇ ਵਿੱਚ ਜਿਹੜੇ ਸਵਾਲ ਉੱਠ ਰਹੇ ਨੇ, ਸ਼ੱਕ ਹੋ ਰਹੇ ਹੈ ਵੀ ਕਿਸ ਜੇਲ੍ਹ ਦੇ ਵਿੱਚ ਇੰਟਰਵਿਊ ਹੋਈ ਹੈ। ਪਰ ਇੱਕ ਗੱਲ ਬੜੀ ਸਾਫ਼ ਹੈ, ਜੇਕਰ ਇਸ ਨੂੰ ਬੜਾ ਸੌਖੇ ਤਰੀਕੇ ਦੇ ਨਾਲ ਦੇਖਿਆ ਜਾਣਾ, ਉਹਦੇ ਬੈਕਗ੍ਰਾਉਂਡ ਚੈੱਕ ਕੀਤੀ ਜਾਣੀ ਚਾਹੀਦੀ ਹੈ, ਔਰ ਉਸ ਬੈਕਗ੍ਰਾਉਂਡ ਤੋਂ ਇਲਾਵਾ ਜਿਹੜਾ ਹੈ ਜਿਹੜਾ ਹੋਰ ਚੀਜ਼ਾਂ ਨਜ਼ਰ ਆ ਰਹੀਆਂ ਨੇ, ਤੇ ਜਿਹੜੇ ਦੋ ਤਿੰਨ ਜੇਲ੍ਹਾਂ ਦਾ ਜ਼ਿਕਰ ਹੋ ਰਿਹਾ ਹੈ, ਚਾਹੇ ਉਹ ਬਠਿੰਡਾ ਜੇਲ੍ਹ ਦੀ ਗੱਲ ਹੋ ਰਹੀ ਹੈ, ਰਾਜਸਥਾਨ ਜੇਲ੍ਹ ਦੀ ਗੱਲ ਹੋ ਰਹੀ ਹੈ, ਈਵਨ ਕਿ ਗੁਜਰਾਤ ਦਾ ਵੀ ਨਾਮ ਆ ਰਿਹਾ, ਪਰ ਜਦੋਂ ਕਿ ਗੁਜਰਾਤ ਜਿਹੜਾ ਹੈ ਉਹ ਉਸ ਤੋਂ ਬਾਅਦ ਸ਼ਿਫਟ ਕੀਤਾ ਗਿਆ, ਇਹ ਵੀ ਗੱਲ ਨਿਕਲ ਕੇ ਸਾਹਮਣੇ ਆਉਂਦੀ ਹੈ। ਸੋ that ਇਹ ਕੋਈ ਲੰਬੀ ਚੌੜੀ ਇਨਵੈਸਟੀਗੇਸ਼ਨ ਤਾਂ ਨਹੀਂ ਹੋਵੇਗੀ, ਪਰ ਜਿੱਥੋਂ ਵੀ ਨਿਕਲ ਕੇ ਆਵੇਗੀ, ਚਾਹੇ ਉਹ ਕਿਸੇ ਵੀ ਜੇਲ੍ਹ ਦੀ ਹੋਵੇ, ਜੇ ਉੱਥੋਂ ਨਿਕਲ ਕੇ ਆਉਂਦੀ ਹੈ ਤਾਂ ਉੱਥੋਂ ਦੇ ਪ੍ਰਸ਼ਾਸਨ ਦਾ ਇਹ ਸਾਰਾ ਜਿਹੜਾ ਤਾਣਾ ਬਾਣਾ ਬੁਣਿਆ ਹੋਇਆ ਹੁੰਦਾ ਹੈ ਕਿ ਜੇਲ੍ਹਾਂ ਇੰਨੀਆਂ ਸੁਰੱਖਿਅਤ ਨੇ, ਉੱਥੇ ਪਰਿੰਦੇ ਪਰ ਨਹੀਂ ਮਾਰ ਸਕਦੇ, ਉਹ ਸਾਰਾ ਬੇਪਰਦ ਹੋ ਜਾਵੇਗਾ ਔਰ ਉਹ ਸਾਰਾ ਉੱਥੋਂ ਦਾ ਤੰਤਰ ਜਿਹੜਾ ਹੈ ਉਹ ਸਵਾਲਾਂ ਦੇ ਕਟਹਿਰੇ ਦੇ ਵਿੱਚ ਆਵੇਗਾ। ਤੇ ਉਹ ਜੇ ਗੱਲ ਨਿਕਲ ਕੇ ਐਸਆਈਟੀ ਇਹ ਗੱਲ ਕੱਢ ਕੇ ਰੱਖਣ ਦੇ ਵਿੱਚ ਕਾਮਯਾਬ ਹੋ ਜਾਂਦੀ ਹੈ ਤਾਂ ਕਿਸੇ ਮੰਤਰੀ ਦੇ ਉੱਤੇ, ਸੰਬੰਧਿਤ ਅਧਿਕਾਰੀਆਂ ਦੇ ਉੱਤੇ, ਈਵਨ ਕਿ ਸਰਕਾਰ ਤੱਕ ਵੀ ਗਾਜ ਜਿਹੜੀ ਹੈ ਡਿੱਗ ਸਕਦੀ ਹੈ, ਜੇਕਰ ਫਾਸਟ ਐਂਡ ਫੇਅਰ ਇਹਦੀ ਇਨਵੈਸਟੀਗੇਸ਼ਨ ਹੁੰਦੀ ਹੈ।
ਜੀ।
ਦੂਸਰੀ ਗੱਲ ਇਹ ਹੈ ਕਿ ਐਸਆਈਟੀ ਦੇ ਵਿੱਚ ਆਫੀਸਰ ਸਾਹਿਬਾਨ ਕੰਮ ਕਰ ਰਹੇ ਹੈ, ਜੇ ਉਹ ਰਾਜਸਥਾਨ ਪੁਲਿਸ ਤੋਂ ਪੁੱਛਗਿੱਛ ਕਰਨਗੇ, ਉਸ ਪੱਧਰ ਦੀ ਪੁੱਛਗਿੱਛ ਤਾਂ ਹੋ ਨਹੀਂ ਸਕਦੀ, ਉਹ ਇੰਟਰੋਗੇਸ਼ਨ ਤਾਂ ਨਹੀਂ ਕਰ ਸਕਦੇ, ਉਹ ਜਸਟ ਇੱਕ ਇਨਫੋਰਮੇਸ਼ਨ ਲੈ ਸਕਦੇ ਆ। ਉੱਥੇ ਜੇਲ੍ਹ ਦੇ ਵਿੱਚ ਜਾਣਗੇ, ਉਹਨੂੰ ਮਾਈਨਿਊਟਲੀ ਵਾਚ ਕਰਨਗੇ, ਉੱਥੋਂ ਦੀਆਂ ਚੀਜ਼ਾਂ ਨੂੰ, ਲੋਕੇਸ਼ਨ ਨੂੰ, ਉੱਥੇ ਪਈਆਂ ਵਸਤਾਂ ਨੂੰ ਦੇਖਣਗੇ, ਜੋ ਇੰਟਰਵਿਊ ਹੋਈ ਹੈ ਉਹਦੇ ਵਿੱਚ ਜੋ ਨਜ਼ਰ ਆ ਰਿਹਾ ਤੇ ਜੋ ਸਭ ਕੁਝ ਹੈ, ਤੇ ਮਤਲਬ ਉੱਥੇ ਵਸਤਾਂ ਵੀ ਗਿਣੀਆਂ ਜਾ ਸਕਦੀਆਂ ਨੇ। ਪਰ ਗੱਲ ਇਹ ਆ ਕਿ ਉਸ ਤੋਂ ਬਾਅਦ ਹੋਏਗਾ ਕੀ ਜਦੋਂ ਇਹ ਗੱਲ ਨਿਕਲ ਕੇ ਸਾਹਮਣੇ ਆ ਗਈ, ਕਿਉਂਕਿ ਇਸ ਨੂੰ ਅਨਲਾਫੁਲ ਐਕਟੀਵਿਟੀ ਦੇ ਵਿੱਚ ਰੱਖ ਕੇ ਉਸ ਦਾਇਰੇ ਦੇ ਵਿੱਚ ਇਹਦੇ ਉੱਤੇ ਕਾਰਵਾਈ ਹੋਣੀ ਹੈ। ਉਸ ਦੇ ਵਿੱਚ ਤੁਹਾਨੂੰ ਪਤਾ ਹੈ ਕਿ ਯੂਆਪਾ ਵਰਗੀਆਂ ਧਾਰਾਵਾਂ ਵੀ ਲੱਗ ਜਾਂਦੀਆਂ ਨੇ, ਕਿਉਂਕਿ ਤੁਸੀਂ ਜਿਹੜੀਆਂ ਲਾਅ ਦੇ ਅਗੇਂਸਟ ਜਾ ਕੇ ਤੁਸੀਂ ਜਿਹੜੀਆਂ ਉਹਦੀਆਂ ਹੱਦਬੰਦੀਆਂ ਨੇ ਉਹਨੂੰ ਬਰੀਚ ਕਰ ਰਹੇ ਹੋ। ਪਰ ਇਹਦੇ ਵਿੱਚ ਇੱਕ ਸਵਾਲ ਹੁੰਦਾ ਹੈ, ਠੀਕ ਹੈ ਤੁਸੀਂ ਇਦਾਂ ਦੀ ਐਕਟੀਵਿਟੀ ਕੀਤੀ, ਪਰ ਇਸ ਐਕਟੀਵਿਟੀ ਦੇ ਵਿੱਚ ਸ਼ਰੀਕ ਸ਼ਾਮਲ ਜਿਹੜੇ ਲੋਕ ਸੀ ਉਹਨਾਂ ਲੋਕਾਂ ਦੇ ਉੱਤੇ ਕਿਸ ਪੱਧਰ ਦੀ ਕਾਰਵਾਈ ਹੋਏਗੀ? ਸਿਰਫ ਸਸਪੈਂਸ਼ਨ ਤੱਕ ਰਹੇਗੀ ਜਾਂ ਡਿਸਮਿਸ ਤੋਂ ਅੱਗੇ ਹੋਰ ਤਰੀਕੇ ਦੀਆਂ ਵੀ ਉਹਨਾਂ ਦੇ ਉੱਤੇ ਅਹਿਮ ਧਾਰਾਵਾਂ ਦੇ ਤਹਿਤ ਜਿਹੜੀ ਹੈ ਉਹ ਜ਼ਬਤ ਵਰਗੀਆਂ ਚੀਜ਼ਾਂ ਦੀ ਕਾਰਵਾਈ ਵੀ ਹੋਵੇਗੀ, ਜਿਵੇਂ ਯੂਆਪਾ ਦੇ ਅੰਦਰ ਤਮਾਮ ਤਰ੍ਹਾਂ ਦੇ ਪ੍ਰਾਵਧਾਨ ਨੇ। ਸੋ ਗੱਲ ਇਹ ਹੈ ਕਿ ਇਹ ਮਸਲਾ ਹੁਣ ਉਦੋਂ ਦਾ ਬਹੁਤ ਜ਼ਿਆਦਾ ਤੂਲ ਫੜਦਾ ਜਾ ਰਿਹਾ ਹੈ ਜਦੋਂ ਵਿਰੋਧੀਆਂ ਨੇ ਸਵਾਲ ਚੱਕੇ ਤੇ ਇੱਕ ਹਾਈ ਕੋਰਟ ਨੇ ਇੰਟਰਵੀਨ ਕੀਤਾ ਔਰ ਉਸ ਤੋਂ ਬਾਅਦ ਸਿੱਟ ਬਣੀ ਤੇ ਸਿੱਟ ਨੇ ਹੁਣ ਜਿਹੜਾ ਹੈ ਇਹ ਆਖਰੀ ਪੜਾਅ ਦੀ ਗੱਲ ਹੀ ਹੈ ਕਿ ਕਿਹੜੀ ਜੇਲ੍ਹ ਦੇ ਵਿੱਚ ਇੰਟਰਵਿਊ ਹੋਈ ਹੈ।
ਜੀ।
ਔਰ ਜੇਕਰ ਇਹ ਮੈਂ ਪਹਿਲਾਂ ਕਿਹਾ ਫਾਸਟ ਐਂਡ ਫੇਅਰ ਤਰੀਕੇ ਨਾਲ ਨਿਕਲ ਕੇ ਸਾਹਮਣੇ ਆ ਗਿਆ ਤੇ ਬਹੁਤ ਚਿਹਰੇ ਬੇਨਕਾਬ ਹੋਣਗੇ ਤੇ ਬਹੁਤ ਸਾਰੇ ਤੰਤਰਾਂ ਦਾ ਪਰਦਾ ਉੱਠੇਗਾ।
ਬਿਲਕੁਲ, ਔਰ ਉਸ ਤੋਂ ਬਾਅਦ ਕਿਸ ਪੱਧਰ ਤੇ ਕਾਰਵਾਈ ਹੋਵੇਗੀ ਇਹ ਵੀ ਦੇਖਣ ਵਾਲੀ ਗੱਲ ਹੋਵੇਗੀ। ਫਿਲਹਾਲ ਬਹੁਤ ਬਹੁਤ ਧੰਨਵਾਦ ਨਵਜੋਤ ਸਿੰਘ ਸਾਡੇ ਨਾਲ ਗੱਲਬਾਤ ਕਰਨ ਲਈ ਇਸ ਮੁੱਦੇ ਤੇ। ਸੋ Lawrence ਬਿਸ਼ਨੋਈ ਦਾ ਜੋ ਇੰਟਰਵਿਊ ਹੋਇਆ ਸੀ ਸੁਰਖੀਆਂ ਦੇ ਵਿੱਚ ਲਗਾਤਾਰ ਬਣਿਆ ਹੋਇਆ ਹੈ। ਹਾਈ ਕੋਰਟ ਨੇ ਇਸ ਦੇ ਵਿੱਚ ਦਖਲ ਦਿੱਤਾ, ਜਿਸ ਤੋਂ ਬਾਅਦ ਇੱਕ ਵਿਸ਼ੇਸ਼ ਜਾਂਚ ਟੀਮ ਯਾਨੀ ਕਿ ਐਸਆਈਟੀ ਬਣਾਈ ਗਈ ਆਈਪੀਐਸ ਅਧਿਕਾਰੀ ਪ੍ਰਬੋਧ ਕੁਮਾਰ ਦੀ ਅਗਵਾਈ ਦੇ ਵਿੱਚ, ਜੋ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ ਅਤੇ ਹੁਣ ਰਾਜਸਥਾਨ ਦੇ ਜੇਲ੍ਹ ਅਧਿਕਾਰੀਆਂ ਤੋਂ ਪੁੱਛਗਿੱਛ ਕੀਤੀ ਜਾਵੇਗੀ। ਇਹ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਔਰ ਜਿਵੇਂ ਕਿ ਸਾਡੇ ਸੀਨੀਅਰ ਪੱਤਰਕਾਰ ਨਵਜੋਤ ਸਿੰਘ ਧਾਲੀਵਾਲ ਨੇ ਕਿਹਾ ਕਿ ਬਹੁਤ ਇੰਟਰੋਗੇਸ਼ਨ ਦੇ ਮੁਤਾਬਿਕ ਜਾਂ ਇੰਟਰੋਗੇਸ਼ਨ ਟਾਈਪ ਦੀ ਇਹ ਪੁੱਛਗਿੱਛ ਨਹੀਂ ਹੋ ਸਕਦੀ, ਪਰ ਹਾਂ ਚੀਜ਼ਾਂ ਨੂੰ ਦੇਖਿਆ ਭਾਲਿਆ ਜਾਵੇਗਾ, ਬੈਕਗ੍ਰਾਉਂਡ ਮੈਚ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ। ਉਸ ਤੋਂ ਬਾਅਦ ਦੇਖਿਆ ਜਾਵੇਗਾ ਕਿ ਆਖਿਰ ਕਿਸ ਜੇਲ੍ਹ ਦੇ ਵਿੱਚ ਇੰਟਰਵਿਊ ਹੋਈ ਹੈ ਔਰ ਜਦੋਂ ਇਹ ਗੱਲ ਨਿਕਲ ਕੇ ਸਾਹਮਣੇ ਆ ਗਈ ਕਿ ਕਿਸ ਜੇਲ੍ਹ ਦੇ ਵਿੱਚ ਇੰਟਰਵਿਊ ਹੋਈ ਹੈ ਤਾਂ ਫਿਰ ਇਸ ਤੋਂ ਬਾਅਦ ਕੀ ਕਾਰਵਾਈ ਹੋਵੇਗੀ, ਇਹ ਦੇਖਣ ਵਾਲੀ ਗੱਲ ਹੋਵੇਗੀ।